ਮਾਝੇ ਦਾ ਮੈਂ ਹਮੇਸ਼ਾ ਹੀ ਜ਼ਿਕਰ ਕਰਦਾ ਹੁੰਦਾ ਵੀ ਮੈਂ ਕਦੇ ਦੇਣ ਨਹੀਂ ਦੇ ਸਕਦਾ। ਇੱਕ ਸੁਪਨਾ ਹੁੰਦਾ ਸੀਗਾ ਸਰਪੰਚ ਸਾਹਿਬ, ਯਾਰ ਆਪਾਂ ਵੀ ਕਦੇ ਮਾਝੇ 'ਚ ਜਾਵਾਂਗੇ, ਆਪਾਂ ਵੀ ਕਦੇ ਮਾਝੇ 'ਚ ਬੋਲਾਂਗੇ। ਔਰ ਕਿਸੇ ਸੱਜਣ ਨੇ ਮੈਨੂੰ ਆਖਿਆ, ਕਹਿੰਦਾ ਵੀ ਜਾਂ ਤੇ ਮਾਝੇ ਵਾਲੇ ਦਿਲ 'ਚ ਵਸਾਉਂਦੇ ਨਹੀਂ, ਤੇ ਜੇ ਵਸਾ ਲੈਣ ਫਿਰ ਕੱਢਦੇ ਨਹੀਂ। ਮੇਰੇ ਨਾਲ ਉਹੀ ਬਣੀ। ਮੈਂ ਕਹਿੰਦਾ ਵੀ ਇੰਨਾ ਕੁ ਸਤਿਕਾਰ ਮਾਝ, ਵੈਸੇ ਸਾਰਾ ਪੰਜਾਬ ਜਿੱਥੇ ਵੀ ਕਬੱਡੀ ਨੂੰ ਪਿਆਰ ਕਰਨ ਵਾਲੇ ਬੈਠੇ ਆ, ਹਰ ਇੱਕ ਜਗ੍ਹਾ ਤੇ ਜਾਈਦਾ, ਹੱਥੀਂ ਛਾਵਾਂ ਕਰਦੇ ਆ, ਪਰ ਮਾਝੇ ਦੇ ਜਿਹੜੇ ਲੋਕ ਹੈ ਕੁਝ ਐਕਸਟਰਾ ਸਤਿਕਾਰ ਬਖਸ਼ਦੇ ਆ। ਮੈਂ ਹਮੇਸ਼ਾ ਰਿਣੀ ਰਹੂੰਗਾ ਔਰ ਵਾਹਿਗੁਰੂ ਅੱਗੇ ਅਰਦਾਸ ਕਰੂੰਗਾ ਵੀ ਜਿੰਨਾ ਸਮਾਂ ਕਬੱਡੀ ਦੀ ਸੇਵਾ ਕਰੀਏ, ਵੱਧ ਤੋਂ ਵੱਧ ਜਿਹੜਾ ਹੈ ਉਹ ਮਾਝੇ ਦੀ ਧਰਤੀ ਤੇ ਆਇਆ ਜਾਵੇ ਔਰ ਇਹਨਾਂ ਸ਼ਹੀਦਾਂ ਸਿੰਘਾਂ ਦੇ ਸਥਾਨਾਂ ਦੇ ਦਰਸ਼ਨ ਹੁੰਦੇ ਰਹਿਣ। ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਹੈ ਪ੍ਰਕਾਸ਼ ਪੁਰਬ ਆ, ਮੈਂ ਦਿਲੋਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਦੇ ਅੱਗੇ ਵੀ ਇਹ ਖੇਡ ਕਬੱਡੀ ਵਧੇ ਫੁੱਲੇ, ਪੰਜਾਬ ਦੀਆਂ ਨਸਲਾਂ ਵਧਣ ਫੁੱਲਣ, ਪੰਜਾਬ ਤਰੱਕੀ ਦੇ ਰਾਹ ਵੱਲ ਜਾਵੇ ਔਰ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਇਹਨਾਂ ਟੂਰਨਾਮੈਂਟਾਂ ਨੂੰ, ਇਹਨਾਂ ਖੇਡ ਮੇਲਿਆਂ ਨੂੰ, ਇਹਨਾਂ ਜੋੜ ਮੇਲਿਆਂ ਨੂੰ ਸਾਂਭਣ ਔਰ ਤਾਂ ਹੀ ਜਿਹੜਾ ਪੰਜਾਬ ਉਹ ਪੰਜਾਬ ਰਹਿਣਾ ਹੈ ਔਰ ਪੰਜਾਬ ਦੀ ਚੜ੍ਹਦੀ ਕਲਾ ਰਹਿਣੀ ਹੈ। ਇੱਕ ਮੇਰੇ ਦਿਲ ਦੇ ਵਿੱਚ ਹੋਰ ਜਿਹੜੀ ਬਹੁਤ ਸਮੇਂ ਤੋਂ ਗੱਲ ਹੈ, ਸ਼ਹੀਦ ਬਾਬਾ ਹਿੰਮਤ ਸਿੰਘ ਜੀ ਦਾ ਸਥਾਨ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਇਹ ਧਰਤੀ ਹੈ, ਬਾਬਾ ਨੌਧ ਸਿੰਘ ਜੀ ਦੀ ਇਹ ਧਰਤੀ ਹੈ ਔਰ ਆਏ ਦਿਨ ਪੰਜਾਬ ਦੇ ਵਿੱਚ ਖਾਸ ਕਰਕੇ ਮਾਝੇ ਦੇ ਵਿੱਚ ਜਿਹੜੇ ਗੋਲੀਆਂ ਦੇ ਖੜਾਕ ਹੁੰਦੇ ਆ, ਮੈਂ ਦਿਲੋਂ ਅਰਦਾਸ ਕਰਦਾ ਧੰਨ ਗੁਰੂ ਰਾਮਦਾਸ ਦੇ ਮੇਰੇ ਵੀਰੋ ਦਰ ਤੇ, ਇਸ ਧਰਤੀ ਤੋਂ ਖੜ ਕੇ, ਸ਼ਹੀਦਾਂ ਸਿੰਘਾਂ ਦੀ ਧਰਤੀ ਤੋਂ ਖੜ ਕੇ ਵੀ ਵਾਹਿਗੁਰੂ ਆ ਗੋਲੀਆਂ ਦੇ ਖੜਾਕ ਚਾਹੇ ਕਿੱਧਰੋਂ ਵੀ ਚੱਲਦੀਆਂ, ਚਾਹੇ ਕਿੱਧਰ ਵੀ ਜਾਂਦੀਆਂ, ਮਾਵਾਂ ਦੇ ਪੁੱਤ ਮਰ ਰਹੇ ਐ। ਸੋ ਮੇਰੀ ਇਹ ਦਿਲੋਂ ਅਰਦਾਸ ਹੈ ਵੀ ਇਹ ਬੰਦ ਹੋਵੇ। ਇਹਨੂੰ ਧੰਨ ਗੁਰੂ ਰਾਮਦਾਸ ਹੀ ਰੋਕ ਸਕਦਾ, ਇਹਨੂੰ ਸ਼ਹੀਦ ਬਾਬਾ ਦੀਪ ਸਿੰਘ ਹੀ ਰੋਕ ਸਕਦਾ। ਇਹ ਕਿਸੇ ਵਿਅਕਤੀ ਦੇ ਕੰਮ ਦੀ ਗੱਲ ਨਹੀਂ। ਸੱਚੇ ਪਾਤਸ਼ਾਹ ਸਾਰੇ ਭਰਾਵਾਂ ਨੂੰ ਸੁਮੱਤ ਬਖਸ਼ਣ।